ਛੇਤੀ ਛੇਤੀ ਕਰ ਲਾ ਹੁਣ ਤੂੰ ਪੱਟੋਂ ਕਢਾਈ ਨੀ, ਫਿਰ ਤਰ੍ਹਾਂ ਦੇ ਨਾਲ ਤੇਰੀ ਹੋਣੀ ਫਰਮਾਈ ਨੀ। ਮੁੰਡਿਆਂ ਦੀ ਮਹਿਫਲ ਲਾਈ ਨੀ, ਮਹਿਫਲ ਵਿੱਚ ਗੱਲ ਚਲਾਈ ਨੀ। ਯਾਰ ਹੁੰਦੇ ਨੇ ਬਾਹਾਂ, ਇਹ ਗੱਲ ਬਿਲਕੁਲ ਸੱਚੀ ਨੀ, ਉਹ ਨਾਲ ਯਾਰਾਂ ਦੇ ਬੱਲੀਏ ਸਾਡੀ ਯਾਰੀ ਪੱਕੀ ਨੀ। ਪ੍ਰੈਸ, ਪੰਜਾਬ ਪੁਲਿਸ ਸਾਨੂੰ ਨਾਕਿਆਂ ਤੇ ਮਿਲਦੀ ਆ ਰੋਜ਼ ਪ੍ਰੋਗਰਾਮਾਂ ਤੇ, ਤੇ ਪ੍ਰੈਸ ਵਾਲੇ ਸਾਨੂੰ ਕੈਮਰੇ ਜਿਹੜੇ ਇੱਥੇ ਮਿਲਦੇ। ਕਾ ਮੇਰਾ ਬੜਾ ਕੱਟੜ ਫੈਨ ਆ। ਤਾਂ ਵੀ ਜੱਟ ਲੱਗੀਆਂ ਚ ਫੇਰ ਹੋ ਗਿਆ।
ਸੰਧੂ ਜੇ ਤੂੰ ਹੁੰਦਾ ਨਾਲ ਦਾ ਸਾਹਮਣੇ ਖਲੋ ਕੇ ਵੀ। ਮੈਂ ਕੀ ਗਵਾਇਆ ਸੰਧੂ ਜੇ ਤੂੰ ਹੁੰਦਾ ਨਾਲ ਦਾ। ਫਿਰ
ਨੀ ਸੋਹਣੇ ਨਾਲੋਂ ਮਹਿੰਗਾ ਸਾਲਾ ਤੇਲ ਹੋ ਗਿਆ, ਤੇਰੇ ਸਾਰੇ ਨਖਰੇ ਦਾ ਮੁੱਲ ਪਾ। ਇਹ ਭਰਾ ਆ ਸਾਡਾ, ਹੁਣ ਥੋੜੀ ਦਾੜ੍ਹੀ ਚਿੱਟੀ ਹੋ ਗਈ ਆ, ਉਦੋਂ ਕਾਲੀ ਸੀ ਜਦੋਂ ਪਿਛਲੀ ਵਾਰੀ ਆਇਆ। ਕਪੂਰਥਲੇ ਇਲਾਕੇ ਨੂੰ ਮੈਂ ਬਹੁਤ ਪਿਆਰ ਕਰਦਾ। ਤੇਰੇ ਹਰ ਨਖਰੇ ਦਾ ਮੁੱਲ ਪਾ ਕੇ ਤਾਂ ਵੀ ਜੱਟ ਲੱਗੀਆਂ ਚ ਫੇਰ ਹੋ ਗਿਆ। ਭੁੱਲਿਆ ਨਹੀਂ ਜਾਂਦਾ ਸੱਚੀ ਤੇਰੇ ਹੀ ਰਕਾਨ ਨੂੰ, ਜਾਂਦੀ ਜਾਂਦੀ ਦੇ ਗਈ ਸੀ ਨੰਬਰ ਨੀਲੇ ਬਾਣ ਨੂੰ। ਬਠਿੰਡਾ ਬੀਕਾਨੇਰ ਹੋ ਗਿਆ, ਹਾਏ ਬਠਿੰਡਾ ਬੀਕਾਨੇਰ ਹੋ ਗਿਆ।
ਉਹ ਕਹਿਣ ਲੱਗੇ ਦੱਸਾਂ ਦਿਲ ਵਾਲੀ ਗੱਲ ਵੇ।
ਸਰਪੰਚ ਸਾਹਿਬ, ਸਭ ਤੋਂ ਪਹਿਲੇ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਇੱਥੇ ਜੀ ਆਇਆਂ ਨੂੰ ਬਹੁਤ ਬਹੁਤ, ਜਿਹੜਾ ਤੁਸੀਂ ਸਾਡੇ ਮੇਲੇ ਤੇ ਪਹੁੰਚ ਕੇ ਮੇਲੇ ਦੀ ਰੌਣਕ ਵਧਾਉਣ ਲੱਗੇ ਆ।
ਕਿੰਨੀ ਕੁ ਖੁਸ਼ੀ, ਕਿੰਨਾ ਉਤਸ਼ਾਹ ਤੁਹਾਨੂੰ ਅੱਜ?
ਜਿੰਨਾ ਅੱਜ ਮੈਨੂੰ ਉਤਸ਼ਾਹ ਹੈ ਨਾ, ਮੈਨੂੰ ਮੁੰਡੇ ਜੰਮੇ ਦਾ ਵੀ ਅੱਜ ਉਹ ਤੋਂ ਜ਼ਿਆਦਾ ਹੈ। ਜਦੋਂ ਮੇਰਾ ਪੁੱਤ ਹੋਇਆ ਨਾ ਇਸ ਪਰਿਵਾਰ ਤੋਂ, ਮੇਰੇ ਚਾਰ ਬੇਟੀਆਂ ਸੀ, ਚੌਂ ਤੋਂ ਹੋਇਆ ਸੀ।
ਅੱਛਾ।
ਅੱਜ ਉਹ ਮੇਰਾ ਬੇਟਾ ਨੇ ਮੇਰੀ ਆ ਕਮਾਂਡ ਮੇਲੇ ਦੀ ਸਭ ਦੀ, ਮੈਂ ਸਭ ਤੋਂ ਜ਼ਿਆਦਾ ਖੁਸ਼ ਹਾਂ ਮੈਂ ਜੰਮਣ ਵੇਲੇ ਤੋਂ।
ਬਾਬਾ ਜੀ, ਜਿਹੜਾ ਮੇਲਾ ਕਿੰਨੇ ਸਾਲਾਂ ਤੋਂ ਲੱਗਦਾ ਆ ਰਿਹਾ?
ਇਹ ਜਦੋਂ ਦਾ ਮੁੰਡਾ ਆਪਣੇ ਜੰਮਿਆ ਆ, ਉਦੋਂ ਤੋਂ ਅਸੀਂ ਬਾਬਾ ਜੀ ਨੂੰ ਮੰਨਣ ਲੱਗੇ।
ਅੱਛਾ।
ਠੀਕ ਹੈ। ਪ੍ਰਬੰਧ ਕੀ ਕੀ ਕੀਤੇ ਸੰਗਤਾਂ ਵਾਸਤੇ?
ਸੰਗਤਾਂ ਵਾਸਤੇ ਅਸੀਂ ਇੱਕ ਤੇ ਚਾਰ ਹਜ਼ਾਰ ਬੂਟਾ ਸਾਡੇ ਬੂਟਾ ਬਾਬਾ ਜੀ ਨੇ ਇੱਥੇ ਲਾਇਆ ਸੀ ਚੌਂ ਕੁਟੀਆਂ ਤੋਂ।
ਅੱਛਾ।
ਅਸੀਂ ਚਾਰ ਹਜ਼ਾਰ ਬੂਟੇ ਦੀ ਸੇਵਾ ਹਰ ਸਾਲ ਉਹ ਬੂਟੇ ਫਲਦਾਰ ਵੰਡਿਆ ਕਰਾਂਗੇ।
ਠੀਕ ਹੈ। ਦਰਬਾਰ ਦਾ ਨਾਮ ਲੈ ਦਿਓ, ਪਿੰਡ ਦਾ ਨਾਮ ਲੈ ਦਿਓ।
ਪੀਰ ਬਾਬਾ ਲੰਗੇ ਸ਼ਾਹ ਜੀ, ਜਿਨ੍ਹਾਂ ਦੀ ਜਗ੍ਹਾ ਦੱਬੀ ਸੀ ਬਿਲਕੁਲ, ਅੱਜ ਤੋਂ ਚਾਲੀ ਸਾਲ ਪਹਿਲਾਂ ਉਹਨਾਂ ਨੇ ਆਬਾਦ ਕੀਤਾ। ਚਾਲੀਆਂ ਸਾਲਾਂ ਦੇ ਵਿੱਚ ਸਾਨੂੰ ਇਹਨੇ ਕੈਨੇਡਾ, ਅਮਰੀਕਾ, ਸਾਰਾ ਪਰਿਵਾਰ ਬਾਹਰ ਚਲੇ।
ਪਿੰਡ ਦਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ ਲੈ ਦਿਓ।
ਸਾਡਾ ਪਿੰਡ ਪੱਤ- ਪਿੰਡ ਪੱਤਣ ਖੁਰਦ, ਜ਼ਿਲ੍ਹਾ ਜਲੰਧਰ। ਸਾਡਾ ਗ੍ਰਾਮ ਪੰਚਾਇਤ ਦੋਨਾਂ ਪਿੰਡਾਂ ਦੇ ਨਾਂ ਤੇ ਅਸੀਂ ਮੇਲਾ ਮਨਾਉਂਦੇ, ਪਿੰਡ ਪ- ਮੈਣਮਾ, ਗ੍ਰਾਮ ਪੰਚਾਇਤ ਮੈਣਮਾ, ਜ਼ਿਲ੍ਹਾ kapurthala.
ਗੱਲ ਕਰੀਏ ਐਨ ਆਰ ਆਈ ਭਰਾਵਾਂ ਦਾ ਕਿੰਨਾ ਸਹਿਯੋਗ ਰਿਹਾ ਮੇਲੇ 'ਚ?
ਮੈਨੂੰ ਸਾਰੇ ਜਿੰਨੇ ਨਗਰਾਂ ਦਾ ਸਹਿਯੋਗ, ਮੈਨੂੰ ਬਾਈਆਂ ਪਿੰਡਾਂ ਦੀਆਂ ਪੰਚਾਇਤਾਂ ਚ ਪੱਚੀਆਂ ਦੀਆਂ ਮੇਰੇ ਕੋਲ ਆ।
ਠੀਕ ਹੈ। ਸਰਪੰਚ ਸਾਹਿਬ, ਆਪਣਾ ਪੂਰਾ ਨਾਮ ਲੈ ਦਿਓ।
ਹਾਂਜੀ।
ਆਪਣਾ ਨਾਮ ਲੈ ਦਿਓ ਪੂਰਾ।
ਮੇਰਾ ਨਾਮ ਸਰਦਾਰ ਕੁਲਵਿੰਦਰ ਸਿੰਘ ਪਹਿਲਵਾਨ ਕੈਨੇਡਾ, ਸਰਦਾਰ ਬਖਸ਼ੀਸ਼ ਸਿੰਘ ਪੁੱਤਰ।
ਬੱਚਿਆਂ ਨੂੰ ਆਪਣਾ ਸੰਦੇਸ਼ ਕੀ ਦੇਣਾ ਚਾਹੁੰਦੇ ਅੱਜ ਦੀ ਨੌਜਵਾਨ ਪੀੜ੍ਹੀ?
ਮੈਂ ਬੱਚਿਆਂ ਨੂੰ ਇਹ ਕਹਿੰਦਾ, ਜਿੱਦਾਂ ਮੇਰਾ ਬੱਚਾ ਤਾਂ ਦਰਬਾਰ ਨਾਲ ਜੁੜਿਆ, ਸੇਵਾ ਜੋ ਮੈਂ ਬੂਟਿਆਂ ਦੀ ਸੇਵਾ ਸੁੱਖੀ ਆ, ਮੈਨੂੰ ਸਾਰੀ ਜ਼ਿੰਦਗੀ ਮੇਰੇ ਬੱਚੇ ਨੂੰ ਨਾਲ ਬੂਟਿਆਂ ਦੀ ਸੇਵਾ ਲੈਂਦੇ ਰਹਿਣ, ਉਹਨੂੰ ਸਹਿਯੋਗ ਦੇਣ।
ਬਹੁਤ ਬਹੁਤ ਮਿਹਰਬਾਨੀ।
ਮੇਰੀਆਂ ਚਾਰੇ ਬੇਟੀਆਂ ਬਹੁਤ ਖੁਸ਼, ਤਿੰਨੇ ਖੁਸ਼ ਆ। ਸਾਰਾ ਪਰਿਵਾਰ ਮੇਰਾ ਕੈਨੇਡਾ ਸੈੱਟ ਆ। ਬਾਬਾ ਜੀ ਨੇ ਮੈਨੂੰ ਬਹੁਤ ਟਿਕਾਣਾ। ਇੱਕ ਜੇ ਕਿਸੇ ਨੂੰ ਕੋਈ ਲੇਬਰ ਦੀ ਲੋੜ ਹੋਵੇ, ਸਭੀ ਜਾਣ ਕੇ ਸਾਡੇ ਨੂੰ ਸੰਪਰਕ ਕਰਨ, ਅਸੀਂ ਉਹਨਾਂ ਨੂੰ ਕੰਮ, ਕੋਈ ਵੀ ਕਪੂਰਥਲਾ ਜ਼ਿਲ੍ਹੇ ਦਾ ਜਾਂ ਕਿਤੇ ਬੰਦਾ ਹੋਵੇ, ਉਹਨੂੰ ਕੰਮ ਤੇ ਲਵਾਉਣ ਦੀ ਵੱਡੀ ਸੇਵਾ ਲਵਾਂਗੇ।
ਬਹੁਤ ਬਹੁਤ ਮਿਹਰਬਾਨੀ ਸਰਪੰਚ ਸਾਹਿਬ।
ਉਹ ਪਰਿਵਾਰ ਕਰਦੇ ਆ ਨੇ ਸਰਪੰਚ ਦੇ ਉੱਪਰ ਸਾਹੀ ਆ। ਉਹ ਸੇਵਾ
ਸੇਵਾਦਾਰ ਆ, ਇਹ ਦਰਬਾਰ ਦੇ ਮੁੱਖ ਸੇਵਾਦਾਰ ਆ।
ਨਹੀਂ ਜੀ, ਸੇਵਾਦਾਰ ਤੁਸੀਂ ਸਾਰੇ ਦੇਖ ਰੇਖ ਕਰ ਰਹੇ ਹੋ।
ਸੇਵਾ ਉਹ ਆਪਣੇ ਨਾ ਉੱਥੇ ਮੇਲੇ ਦੀ ਉਹ ਸੇਵਾ ਕਰਦੇ ਆ, ਬਹੁਤ ਵੱਡਾ ਮੇਲਾ ਪਰਿਵਾਰ ਪਰਿਵਾਰ ਕਰਾਉਂਦਾ। ਮੈਨੂੰ ਉਹਨਾਂ ਦਾ ਬਹੁਤ ਸਹਿਯੋਗ ਆ।
ਬਹੁਤ ਬਹੁਤ ਮਿਹਰਬਾਨੀ ਜੀ।
ਉਹਨਾਂ ਚ ਸਰਦਾਰ ਉਹਦੀ ਵਾਈਫ ਆਪਣੇ ਚਾਲ, ਉਹਨਾਂ ਦਾ ਸਾਰੇ ਪਰਿਵਾਰਾਂ ਦਾ, ਮੈਨੂੰ ਚੌਂ ਪਰਿਵਾਰਾਂ ਦਾ ਇੰਨਾ ਜ਼ਿਆਦਾ ਸਹਿਯੋਗ ਆ। ਉਹ ਕਹਿੰਦਾ ਵੀ ਕੋਈ ਵੀ ਤੈਨੂੰ ਬੰਦਾ ਰੋਜ਼ ਮੇਲਾ ਦੇਖਣਾ ਕਰੇ, ਮੈਂ ਉਹਨਾਂ ਨੂੰ ਕੰਮ ਤੇ ਲਵਾਉਣ ਦੀ ਸੇਵਾ ਚੱਕੂ।
ਬਹੁਤ ਬਹੁਤ ਮਿਹਰਬਾਨੀ।
ਮੇਰਾ ਬੱਚਾ ਸਾਰੀ ਜ਼ਿੰਦਗੀ ਸੇਵਾਦਾਰ ਬਣ ਕੇ ਰਹੂਗਾ।
ਠੀਕ ਹੈ ਜੀ। ਦੋ ਮਿੰਟ, ਦੋ ਮਿੰਟ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਮੇਲੇ ਬਾਰੇ?
ਆਪਣੇ ਹਾਂਜੀ ਮਹਾਰਾਜ ਜੀ, ਇਹ ਮੇਲਾ ਜੀ ਐਨ ਆਰ ਆਈ ਵੀਰ ਜਿਹੜੇ ਆ, Joginder Singh U S A, Kulwinder Singh Canada, ਹੋਰ ਵੀ ਜਿੰਨੇ ਐਨ ਆਰ ਆਈ ਵੀਰ ਆ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਇਹ ਪਰਿਵਾਰ ਦਾ ਅੱਜ ਤੋਂ ਵੀਹ ਤੀਹ ਸਾਲਾਂ ਤੋਂ ਮਤਲਬ ਬਹੁਤ ਵੱਡੀ ਦੇਣ ਆ ਇਸ ਮੇਲੇ ਲਈ। ਅਸੀਂ ਇਸ ਪਰਿਵਾਰ ਦੇ ਹਮੇਸ਼ਾ ਰਿਣੀ ਆ, ਜਿਨ੍ਹਾਂ ਦੇ ਮਤਲਬ ਐਡਾ ਉਪਰਾਲਾ ਕਰਦੇ ਆ, ਇਹਨਾਂ ਮਤਲਬ ਸਹਿਯੋਗ ਦਿੰਦੇ ਆ ਸ- ਸਮਾਜ ਲਈ। ਇਹ ਜੋ ਮਤਲਬ ਹਾਂ, ਬਹੁਤ ਜ਼ਿਆਦਾ ਆ ਗਰੀਬਾਂ ਲਈ, ਚਾਹੇ ਮਤਲਬ ਵਾਤਾਵਰਨ ਨੂੰ ਸ਼ੁ- ਸ਼ੁੱਧ ਰੱਖਣ ਲਈ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ।
ਪੂਰੀ ਸਹਾਇਤਾ ਕਰਦੇ ਆ। ਬਹੁਤ ਬਹੁਤ ਮਿਹਰਬਾਨੀ ਜੀ।
Thank you ਜੀ, thank.
ਆ ਬੂਟਾ ਸੇਵਾ ਲਈ।